ਲਓ ਜੀ, ਆਪਾਂ ਘਰ ਵਿੱਚ ਬਣਾਇਆ ਕੇਕ, ਬਹੁਤ ਹੀ ਵਧੀਆ ਕੇਕ ਬਣ ਕੇ ਤਿਆਰ ਹੋਇਆ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ। ਠੀਕ ਹੈ ਜੀ, ਕੇਕ ਬਣਾਉਣ ਵਾਸਤੇ ਆਪਾਂ ਨੂੰ ਕਿਹੜੇ ਕਿਹੜੇ ਸਮਾਨ ਦੀ ਜ਼ਰੂਰਤ ਹੈ, ਚਲੋ ਜੀ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਅੱਜ ਬਣਾਉਣ ਲੱਗੇ ਹਾਂ ਘਰ ਦੇ ਵਿੱਚ ਬਹੁਤ ਹੀ ਵਧੀਆ ਸੌਖੇ ਤਰੀਕੇ ਨਾਲ ਕੇਕ। ਤੇ ਕੇਕ ਬਣਾਉਣ ਲਈ ਆਪਾਂ ਕਿਹੜੇ ਕਿਹੜੇ ਸਮਾਨ ਦੀ ਜ਼ਰੂਰਤ ਹੈ ਜੀ, ਆਪਾਂ ਨੂੰ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਜੀ ਆਪਾਂ ਬ੍ਰੈਡ ਲਏ ਆ। ਬ੍ਰੈਡ ਆ ਜਿਹੜੇ, ਇਹਨਾਂ ਦੀਆਂ ਆਪਾਂ ਕੰਨੀਆਂ ਕੱਟ ਦੇਣੀਆਂ। ਇਸ ਤਰ੍ਹਾਂ ਆਪਾਂ ਸਾਰੀਆਂ ਕੰਨੀਆਂ ਜਿਹੜੀਆਂ ਕੱਟ ਦਾਂਗੇ। ਲਓ ਜੀ, ਆਪਾਂ ਇਸ ਤਰ੍ਹਾਂ ਸਾਰੇ ਜਿੰਨੇ ਕੁ ਆਪਾਂ ਨੂੰ ਜਾਣੀ ਕਿ ਜ਼ਰੂਰਤ ਆ ਬ੍ਰੈਡਾਂ ਦੀ, ਓਨੇ ਬ੍ਰੈਡ ਦੇ ਆਪਾਂ ਕੰਨੀਆਂ ਕੱਟ ਕੇ ਤੇ ਇਸ ਤਰ੍ਹਾਂ ਬਣਾ ਕੇ ਰੱਖ ਲੈਂਦੇ ਆ। ਇੱਧਰ ਆਪਾਂ ਵਿਪ ਕਰੀਮ ਲਈ ਹੈ ਜੀ, ਇਹ ਵਾਲੀ ਕਰੀਮ ਲਈ ਇੱਕ ਕੌਲੀ। ਇਹਨੂੰ ਆਪਾਂ ਮਿਕਸ ਕਰਾਂਗੇ, ਚੰਗੀ ਤਰ੍ਹਾਂ ਵਿਪ ਕਰਾਂਗੇ। ਇੱਧਰ ਜੀ ਆਪਾਂ ਖੰਡ ਖੋਰ ਕੇ ਰੱਖੀ ਹੋਈ ਹੈ ਥੋੜੀ ਜਿਹੀ, ਆਪਾਂ ਕਹਿੰਦੇ ਚਾਸ਼ਨੀ ਜਿਹੀ, ਉਹ ਥੋੜਾ ਜਿਹਾ ਪਾਣੀ ਗਰਮ ਕਰਕੇ ਵਿੱਚ ਮੈਂ ਖੰਡ ਪਾਤੀ ਸੀ, ਉਹਦਾ ਘੋਲ ਜਿਹਾ ਤਿਆਰ ਕਰ ਲਿਆ ਵੀ ਜਿਹੜਾ ਆਪਾਂ ਕੇਕ ਤੇ ਲਾਵਾਂਗੇ, ਬ੍ਰੈਡਾਂ ਤੇ ਲਾਵਾਂਗੇ, ਮਿੱਠਾ ਰਵੇ ਇਹ। ਇਹ ਫੂਡ ਕਲਰ ਲਿਆ ਜੀ ਆਪਾਂ ਥੋੜਾ ਜਿਹਾ। ਚਲੋ ਜੀ, ਆਪਾਂ ਸਭ ਤੋਂ ਪਹਿਲਾਂ ਆਹ ਕਰੀਮ ਨੂੰ ਵਿਪ ਕਰਦੇ ਹਾਂ। ਜੇ ਤਾਂ ਇਹ ਕਰੀਮ ਜੀ ਥੋੜੀ ਜਿਹੀ ਗਰਮ ਹੋਵੇ ਤਾਂ ਤੁਸੀਂ ਥੱਲੇ ਬਰਫ਼ ਰੱਖ ਕੇ ਨਾ ਕਿਸੇ ਭਾਂਡੇ ਦੇ ਵਿੱਚ ਵਿਪ ਕਰ ਸਕਦੇ ਆ। ਜੇ ਤੁਸੀਂ ਫਰਿੱਜ ਚੋਂ ਕੱਢੋ, ਫਿਰ ਤੁਸੀਂ ਇਸੇ ਤਰ੍ਹਾਂ ਹੀ ਕਰ ਸਕਦੇ ਆ। ਇਹ ਨਾ ਜੰਮੀ ਹੋਈ ਸੀਗੀ। ਲਓ ਜੀ, ਆਪਾਂ ਕਰੀਮ ਨੂੰ ਵਿਪ ਕਰ ਲਿਆ ਚੰਗੀ ਤਰ੍ਹਾਂ। ਆ ਦੇਖੋ, ਫੁੱਲ ਕੇ ਇਹ ਬਹੁਤ ਹੀ ਵਧੀਆ ਬਣ ਗਈ ਹੈ। ਤੇ ਹੁਣ ਜੀ ਇਹਨੂੰ ਆਪਾਂ ਬਰਫ਼ ਪਾ ਕੇ ਨਾ ਕਿਸੇ ਭਾਂਡੇ ਦੇ ਵਿੱਚ, ਇੱਧਰ ਮੈਂ ਰੱਖੀ ਬੈਠੀ ਹਾਂ ਬਰਫ਼ ਪਾ ਕੇ, ਤੇ ਇਹਦੇ ਵਿੱਚ ਰੱਖ ਦਾਂਗੇ, ਕਿਉਂਕਿ ਠੰਡੀ ਰਹੂਗੀ ਨਾਲ ਤਾਂ ਨਾਲੇ ਪਿਘਲੂਗੀ ਨਹੀਂ। ਤੇ ਆਪਾਂ 2 ਮਿੰਟ ਇਹਨੂੰ ਇਸ ਤਰ੍ਹਾਂ ਚਲਾ ਲੈਂਦੇ ਹਾਂ। ਇਹ ਫਰਿੱਜ ਦੇ ਵਿੱਚੋਂ ਕੱਢੀ ਸੀ, ਪੂਰੀ ਫੁੱਲ ਠੰਡੀ ਸੀਗੀ, ਪਰ ਇਹ ਬਹੁਤ ਜਲਦੀ ਜਿਹੜੀ ਇਹ ਗਰਮ ਹੋ ਜਾਂਦੀ ਹੈ। ਲਓ ਜੀ, ਆਪਾਂ ਇਹਨੂੰ ਸਾਈਡ ਤੇ ਕਰ ਦਿੰਨੇ ਆ ਤੇ ਇੱਧਰ ਆਪਾਂ ਬ੍ਰੈਡ ਸਾਰੇ ਕੱਟ ਕੇ ਰੱਖ ਲੈਂਦੇ ਆ। ਇਸ ਤਰ੍ਹਾਂ ਕੰਨੀਆਂ ਕੱਟ ਕੱਟ ਕੇ ਨਾ ਬ੍ਰੈਡਾਂ ਦੀਆਂ। ਲਓ ਜੀ, ਆਪਾਂ ਸਾਰੇ ਬ੍ਰੈਡ ਜਿਹੜੇ ਕੱਟ ਲਏ, ਕੰਨੀਆਂ ਇਹਨਾਂ ਦੀਆਂ ਕੱਟ ਕੇ ਰੱਖਤੀਆਂ। ਤੇ ਚਲੋ ਜੀ, ਆਪਾਂ ਕੇਕ ਬਣਾਉਣਾ ਸਟਾਰਟ ਕਰਦੇ ਆਂ। ਇੱਧਰ ਜਿਹੜੀ ਆਪਾਂ ਕਰੀਮ ਫੈਂਟੀ ਸੀਗੀ ਜੀ, ਉਹਨੂੰ ਆਹ ਥਾਲ ਲੈ ਲਿਆ ਇੱਕ ਆਪਾਂ, ਥਾਲ ਦੇ ਉੱਪਰ ਇਸ ਤਰ੍ਹਾਂ ਕਰੀਮ ਲਾਵਾਂਗੇ, ਜਿਹੜੇ ਬ੍ਰੈਡ ਆਪਣੇ ਨਾਲ ਨਹੀਂ ਚੁੰਬੜਨਗੇ ਇਹ। ਇਸ ਤਰ੍ਹਾਂ ਚੰਗੀ ਤਰ੍ਹਾਂ ਫੈਲਾ ਕੇ, ਲਓ ਜੀ, ਆਪਾਂ ਇਸ ਤਰ੍ਹਾਂ ਸੈੱਟ ਕਰ ਲੈਂਦੇ ਹਾਂ।
ਬ੍ਰੈਡ ਜਿਹੜੇ ਆਪਾਂ ਚਾਰ ਚਾਰ ਪੀਸ ਇਸ ਤਰ੍ਹਾਂ ਲਾਵਾਂਗੇ। ਲਓ ਜੀ, ਆਪਾਂ ਕਰੀਮ ਲਾ ਲਈ ਤੇ ਹੁਣ ਆਪਾਂ ਰੱਖਾਂਗੇ ਉੱਪਰ ਬ੍ਰੈਡ। ਇਸ ਤਰ੍ਹਾਂ ਆਪਾਂ ਚਾਰ ਪੀਸ ਜਿਹੜੇ ਬ੍ਰੈਡਾਂ ਦੇ ਰੱਖਣੇ ਆ ਉੱਪਰ। ਤੇ ਇਹਦੇ ਉੱਪਰ ਆਪਾਂ ਜੀ ਜਿਹੜੀ ਖੰਡ ਦਾ ਘੋਲ ਬਣਾ ਕੇ ਰੱਖਿਆ ਸੀ ਆਪਾਂ, ਆ ਦੇਖੋ ਗਾੜ੍ਹਾ ਫੁੱਲ ਆ ਇਹ, ਥੋੜਾ ਜਿਹਾ ਪਾਣੀ ਪਾ ਕੇ ਤੇ ਖੰਡ ਮੈਂ ਵੱਧ ਪਾ ਲਈ ਸੀਗੀ। ਇਹ ਮਿੱਠਾ ਲਾਵਾਂਗੇ ਆਪਾਂ, ਨਾਲ ਤਾਂ ਆਪਣੇ ਬ੍ਰੈਡ ਆ ਜਿਹੜੇ ਵਿੱਚੋਂ ਫੋਕੇ ਜਿਹੇ ਨਹੀਂ ਰਹਿਣਗੇ, ਮਿੱਠੇ ਹੋ ਜਾਣਗੇ। ਤੇ ਇਸ ਦੇ ਉੱਪਰ ਆਪਾਂ ਲਾ ਦਾਂਗੇ ਫਿਰ ਕਰੀਮ। ਲਓ ਜੀ, ਆਪਾਂ ਲਾ ਕੇ ਖੰਡ ਦਾ ਘੋਲ ਤੇ ਉਸ ਤੋਂ ਬਾਅਦ ਫਿਰ ਕਰੀਮ ਲਾਵਾਂਗੇ ਬ੍ਰੈਡਾਂ ਦੇ ਉੱਪਰ। ਕਰੀਮ ਆ ਜਿਹੜੀ ਆਪਾਂ ਚੰਗੀ ਤਰ੍ਹਾਂ ਲਾਵਾਂਗੇ, ਫੁੱਲ ਵੀ, ਘੱਟ ਨਹੀਂ ਲਾਉਣੀ ਹੈਗੀ। ਲਓ ਜੀ, ਆਪਾਂ ਕਰੀਮ ਲਾ ਲਈ ਆ ਤੇ ਉਸ ਦੇ ਉੱਪਰ ਫੇਰ ਆਪਾਂ ਇੱਕ ਇੱਕ ਬ੍ਰੈਡ ਰੱਖ ਦਾਂਗੇ ਇਸ ਤਰ੍ਹਾਂ। ਲਓ ਜੀ, ਚਾਰ ਚਾਰ ਬ੍ਰੈਡ ਜਿਹੜੇ ਆਪਾਂ ਇਸ ਤਰ੍ਹਾਂ ਸੈੱਟ ਕਰ ਦਿੰਨੇ। ਇਹਦੇ ਉੱਪਰ ਜਿਹੜੀ ਖੰਡ ਦਾ ਘੋਲ ਤਿਆਰ ਕਰਿਆ ਸੀ ਫੇਰ ਲਗਾ ਦਿੰਨੇ ਆ। ਇਸ ਦੇ ਉੱਪਰ ਲਾ ਦਾਂਗੇ ਕਰੀਮ, ਉਸ ਤੋਂ ਬਾਅਦ ਫੇਰ ਇੱਕ ਇੱਕ ਬ੍ਰੈਡ ਰੱਖ ਦਾਂਗੇ। ਲਓ ਜੀ, ਆਪਾਂ ਕਰੀਮ ਜਿਹੜੀ ਸਾਰੇ ਤੇ ਕੇਕ ਤੇ ਚੰਗੀ ਤਰ੍ਹਾਂ ਲਾ ਦਿੱਤੀ ਆ ਤੇ 12 ਪੀਸ ਲਾ ਦਿੱਤੇ ਆਪਾਂ, ਚਾਰ ਪਹਿਲਾਂ, ਚਾਰ ਬਾਅਦ ਚ ਤੇ ਚਾਰ ਫੇਰ। ਤੇ ਹੁਣ ਜੀ ਆਪਾਂ ਜਿਹੜੀ ਇਹ ਕਰੀਮ ਬਾਕੀ ਬਚ ਗਈ ਆਪਣੇ ਕੋਲ, ਇਹਦੇ ਚ ਆਪਾਂ ਰੰਗ ਪਾਵਾਂਗੇ ਪਿੰਕ। ਪਿੰਕ ਕਲਰ ਪਾ ਕੇ ਆਪਾਂ ਉੱਪਰ ਡਿਜ਼ਾਈਨ ਬਣਾਵਾਂਗੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਤੇ ਇਹਨੂੰ ਮੈਂ ਬਰਫ਼ ਦੇ ਉੱਪਰ ਹੀ ਰੱਖੀ ਬੈਠੀ ਹਾਂ, ਕਿਉਂਕਿ ਠੰਡੀ ਹੋ ਕੇ ਬਹੁਤ ਜ਼ਿਆਦਾ ਪਿਘਲ ਜਾਂਦੀ ਹੈ। ਲਓ ਜੀ, ਆਪਾਂ ਪਿੰਕ ਰੰਗ ਪਾ ਕੇ ਤੇ ਦੁਬਾਰਾ ਮਸ਼ੀਨ ਫੇਰਤੀ ਇਹਦੇ ਵਿੱਚ, ਚੰਗੀ ਤਰ੍ਹਾਂ ਜਿਹੜੀ ਕਰੀਮ ਬਣ ਗਈ ਹੈ। ਇਹਦਾ ਆਪਾਂ ਡਿਜ਼ਾਈਨ ਬਣਾਵਾਂਗੇ। ਲਓ ਜੀ, ਆਪਾਂ ਨਾ ਕੇਕ ਤੇ ਚੰਗੀ ਤਰ੍ਹਾਂ ਕਰੀਮ ਲਾ ਲਈ ਆ, ਚਿੱਟੇ ਵਾਲੀ ਕਰੀਮ ਆ ਜਿਹੜੀ, ਤੇ ਇਹਨੂੰ ਸੈੱਟ ਕਰ ਲਿਆ। ਤੇ ਬਹੁਤ ਹੀ ਵਧੀਆ ਜਿਹੜਾ ਕੇਕ ਬਣ ਕੇ ਤਿਆਰ ਹੋਊਗਾ ਆਪਣੇ ਘਰ ਦੇ ਵਿੱਚ। ਚੰਗੀ ਤਰ੍ਹਾਂ ਸਾਈਡਾਂ ਤੋਂ ਆਪਾਂ ਇਹ ਸੈੱਟ ਕਰ ਲਿਆ, ਨਾਲੇ ਸਾਫ਼ ਕਰਤੀਆਂ, ਕਿਉਂ ਕਰੀਮ ਆ ਜਿਹੜੀ ਲੱਗ ਜਾਂਦੀ ਹੈ ਜਿਵੇਂ ਥਾਲ ਨੂੰ। ਤੇ ਉਧਰ ਜਿਹੜੀ ਆਪਾਂ ਪਿੰਕ ਜਿਹੀ ਕਰੀਮ ਬਣਾ ਕੇ ਰੱਖੀ ਆ, ਤੇ ਉਹਦਾ ਆਪਾਂ ਡਿਜ਼ਾਈਨ ਬਣਾਵਾਂਗੇ। ਲਓ ਜੀ, ਇਹਦੇ ਨਾਲ ਕੇਕ ਆ ਜਿਹੜਾ ਸਜਾਵਟ ਕਰ ਦਾਂਗੇ, ਬਹੁਤ ਵਧੀਆ ਲੱਗੂਗਾ।
ਬਿਲਕੁਲ ਐਂ ਬਣ ਜੂਗਾ ਜਿਵੇਂ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਹਾਂ, ਕਿਉਂਕਿ ਆਪਾਂ ਤਾਂ ਬਹੁਤ ਜ਼ਿਆਦਾ ਕਰੀਮ ਲਾਤੀ ਹੈ ਜੀ, ਬਾਜ਼ਾਰ ਨਾਲੋਂ ਵੀ ਵਧੀਆ ਹੀ ਬਣੂਗਾ। ਤੇ ਕਰੀਮ ਦੇ ਨਾਲ ਹੀ ਆਪਣਾ ਕੇਕ ਆ ਜਿਹੜਾ ਬਹੁਤ ਵਧੀਆ ਲੱਗਦਾ ਹੁੰਦਾ। ਤੇ ਸਜਾਵਟ ਵਾਲੇ ਸੈਂਚੇ ਜੇ ਸਾਡੇ ਘਰੇ ਪਏ ਸੀਗੇ ਜੀ, ਤੇ ਇਹਦੇ ਨਾਲ ਆਪਾਂ ਸਜਾਵਟ ਕਰ ਲਾਂਗੇ। ਜੇ ਨਾ ਵੀ ਹੋਣ ਤੇ ਆਪਾਂ ਇੱਕ ਪੋਲੀਥੀਨ ਲੈ ਕੇ ਨਾ ਲਿਫਾਫਾ, ਉਹਦੇ ਵਿੱਚ ਕਰੀਮ ਪਾ ਕੇ ਵੀ ਆਪਾਂ ਉਹਦੇ ਵਿੱਚ ਥੋੜ੍ਹੀ ਜਿਹੀ ਕੱਟ ਲਾ ਕੇ ਤੇ ਬਣਾ ਸਕਦੇ ਹਾਂ। ਲਓ ਜੀ, ਆਪਾਂ ਸਾਰੀਆਂ ਸਾਈਡਾਂ ਤੇ ਇਸ ਤਰ੍ਹਾਂ ਡਿਜ਼ਾਈਨ ਬਣਾ ਲਾਂਗੇ। ਦੇਖੋ ਕਿੰਨਾ ਵਧੀਆ ਲੱਗਦਾ ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਏ ਹੁੰਦੇ ਹਾਂ ਕੇਕ। ਤੇ ਇਹਨੂੰ ਨਾ ਆਪਾਂ ਕਰੀਮ ਲਾ ਕੇ ਚੰਗੀ ਤਰ੍ਹਾਂ ਡਿਜ਼ਾਈਨ ਪਾ ਕੇ ਤੇ ਆਪਾਂ ਫਰਿੱਜ 'ਚ ਰੱਖਾਂਗੇ ਠੰਡਾ ਹੋਣ ਵਾਸਤੇ, ਕਿਉਂ ਕਰੀਮ ਆ ਜਿਹੜੀ ਜਲਦੀ ਪਿਘਲ ਜਾਂਦੀ ਹੈ, ਇਸ ਕਰਕੇ ਆਪਾਂ ਨੂੰ ਠੰਡਾ ਕਰਨਾ ਪਊਗਾ। ਫਿਰ ਆਪਾਂ ਤੁਹਾਨੂੰ ਕੱਟ ਕੇ ਦਿਖਾਵਾਂਗੇ। ਲਓ ਜੀ, ਪਿੰਕ ਆਪਾਂ ਜਿਹੜੀ ਕਰੀਮ ਬਣਾਈ ਸੀ ਉਹਦੇ ਨਾਲ ਬਹੁਤ ਹੀ ਵਧੀਆ ਡਿਜ਼ਾਈਨ ਬਣ ਗਿਆ ਚਿੱਟੇ ਦੇ ਉੱਪਰ। ਤੇ ਘਰ ਵਿੱਚ ਕੇਕ ਬਣਾ ਕੇ ਖਾਓ। ਤੇ ਆਪਾਂ ਇਹਦੇ ਉੱਪਰ ਚੈਰੀ ਲਾਵਾਂਗੇ ਜੀ ਥੋੜੀ ਜੀ। ਲਓ ਜੀ, ਆਪਣੇ ਕੋਲੇ ਚੈਰੀ ਸੀਗੀ, ਆਪਾਂ ਚੈਰੀ ਲਾਤੀ ਹੈ ਉੱਪਰ। ਬਾਕੀ ਡਿਜ਼ਾਈਨ ਤੁਸੀਂ ਆਪਦੀ ਮਰਜ਼ੀ ਨਾਲ ਕੋਈ ਵੀ ਬਣਾ ਸਕਦੇ ਆ ਘਰ ਵਿੱਚ। ਤੇ ਕੇਕ ਆ ਜਿਹੜਾ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਰੱਖਾਂਗੇ ਇਹਨੂੰ ਘੰਟਾ ਫਰਿੱਜ ਦੇ ਵਿੱਚ, ਜਿਹੜਾ ਚੰਗੀ ਤਰ੍ਹਾਂ ਠੰਡਾ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਸਰਵ ਕਰਾਂਗੇ। ਚਲੋ ਜੀ, ਆਪਾਂ ਫਰਿੱਜ 'ਚ ਰੱਖ ਦਈਏ ਹੁਣ ਇਹਨੂੰ, ਫਿਰ ਬਾਅਦ 'ਚ ਦਿਖਾਉਣੇ ਤੁਹਾਨੂੰ। ਲਓ ਜੀ, ਆਪਾਂ 1 ਘੰਟਾ ਫਰਿੱਜ 'ਚ ਰੱਖ ਲਿਆ ਸੀ, ਕੇਕ ਆਪਣਾ ਹੋ ਗਿਆ ਠੰਡਾ ਬਿਲਕੁਲ। ਤੇ ਨਾਲੇ ਜੀ ਆਪਾਂ ਸਾਈਡਾਂ ਤੇ ਡਿਜ਼ਾਈਨ ਬਣਾਤਾ ਇਹਦੇ, ਤੇ ਬਹੁਤ ਵਧੀਆ ਬਣਿਆ ਕੇਕ, ਤੇ ਖਾਣ 'ਚ ਵੀ ਬਹੁਤ ਵਧੀਆ ਬਣਿਆ ਜੀ, ਟੇਸਟੀ ਆ ਕੇਕ। ਘਰ ਵਿੱਚ ਤੁਸੀਂ ਵੀ ਬਣਾਇਓ ਤੇ ਖਾਇਓ। ਤੇ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਆ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।